ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ ਨਿਊਜ਼। ਅਸੀਂ ਖੜੇ ਹਾਂ ਸਿਵਲ ਹਸਪਤਾਲ ਜੈਤੋ ਦੇ ਵਿੱਚ, ਜਿੱਥੇ ਕਿ ਇੱਕ ਸੜਕ ਹਾਦਸਾ ਵਾਪਰਿਆਗਾ। ਬਜ਼ੁਰਗ ਮਾਤਾ ਜਿਹੜੇ ਹੈਗੇ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਤੁਹਾਨੂੰ ਦਿਖਾਉਂਦੇ ਵੀ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਹਾਲਾਤ ਹੈ। ਐਮਰਜੈਂਸੀ ਦੇ ਵਿੱਚ ਅਸੀਂ ਖੜੇ ਹਾਂ ਸਿਵਲ ਹਸਪਤਾਲ ਜੈਤੋ ਦੇ ਵਿੱਚ। ਕਿੰਨੇ ਜਿਹੜਾ ਹੈਗਾ ਸੀਰੀਅਸ ਪੇਸ਼ੈਂਟ ਹੈ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਹੈਗੇ ਮੱਥੇ ਤੇ ਸੱਟਾਂ ਲੱਗੀਆਂ ਹੋਈਆਂ, ਪਰ ਇੱਥੇ ਕੋਈ ਵੀ ਡਾਕਟਰ ਜਿਹੜਾ ਹੈਗਾ ਮੌਜੂਦ ਨਹੀਂ ਹੈ। ਸਿਰਫ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇਕੱਲਾ ਇੱਕ ਸਟਾਫ ਹੀ ਮੌਜੂਦ ਹੈਗੇ। ਦਿਖਾਇਆ ਜਾਵੇ ਵੀ ਸਟਾਫ ਮੌਜੂਦ ਹੈ। ਜਦੋਂ ਇਹ ਭੈਣ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਮੀਡੀਆ ਨੂੰ ਕੋਈ ਸਟੇਟਮੈਂਟ ਨਹੀਂ ਦੇ ਸਕਦੇ, ਪਰ ਕੋਈ ਡਾਕਟਰ ਜਿਹੜਾ ਹੈਗਾ ਮੌਜੂਦ ਨਹੀਂ ਹੈਗੇ। ਇਸ ਟਾਈਮ ਸਾਡੇ ਨਾਲ ਜਿਹੜੇ ਹੈਗੇ ਅ, ਮੀਤਾ ਜੀ ਮੌਜੂਦ ਹੈ। ਮੀਤਾ ਜੀ ਆਇਓ, ਕੀ- ਕੀ ਗੱਲਬਾਤ ਹੋਈ ਹੈ ਜਿਹੜੀ ਹੈਗੀ ਹੈ? ਕੀ ਕੀ ਘਟਨਾ ਵਾਪਰੀ ਹੈ ਇਹ?
ਸਰ, ਸਾਨੂੰ ਸਾਡੇ ਐਮਰਜੈਂਸੀ ਨੰਬਰ ਤੇ ਸੂਚਨਾ ਮਿਲੀ ਸੀ ਕਿ ਬਠਿੰਡਾ ਰੋਡ ਆਰ ਕੇ ਮਾਰਬਲ ਕੋਲੇ ਸੜਕ 'ਚ ਖੱਡੇ ਪਏ ਕਾਰਨ ਇੱਕ ਬਜ਼ੁਰਗ ਮਾਤਾ ਡਿੱਗ ਪਈ ਹੈ ਜੀ, ਜੋ ਕਾਫੀ ਹਾਲਤ ਜਿਨ੍ਹਾਂ ਦੀ ਗੰਭੀਰ ਹੈ, ਤੁਸੀਂ ਦੇਖ ਵੀ ਸਕਦੇ ਹੋ, ਹਨਾ ਜੀ। ਪਰ ਜਦੋਂ ਅਸੀਂ ਸਿਵਲ ਹਸਪਤਾਲ 'ਚ ਲਿਆਉਣੇ ਆ, ਸਾਡੀਆਂ ਸਰਕਾਰਾਂ ਦਾਅਵੇ ਕਰਦੀਆਂ ਵੀ ਡਾਕਟਰ ਤਾਂ ਆਲਰੇਡੀ ਸਾਰੇ ਮੌਜੂਦ ਆ ਉੱਥੇ, ਹਾਲਾਂਕਿ ਇੱਕ ਵੀ ਡਾਕਟਰ ਮੌਜੂਦ ਨਹੀਂ ਹੁੰਦਾ। ਦੋ ਵਜੇ ਤੋਂ ਬਾਅਦ ਐਮਰਜੈਂਸੀ ਦੇ ਵਿੱਚ ਇਕੱਲੇ ਸਟਾਫ ਵਿਚਾਰਾ ਸੇਵਾਵਾਂ ਦੇ ਸਕਦਾ ਜਿੰਨੀਆਂ ਕਿ ਦੇ ਸਕਦੇ ਆ।
ਬਿਲਕੁਲ ਜੀ।
ਵੀ ਜੇ ਆਪਾਂ ਕਹੀਏ ਸਟਾਫ ਦਾ ਕਸੂਰ, ਸਟਾਫ ਦਾ ਕੋਈ ਕਸੂਰ ਨਹੀਂ ਹੈ ਇੱਥੇ। ਸਾਡੇ ਡਾਕਟਰਾਂ ਦੀ ਪੂਰਤੀ ਤਾਂ ਉਪਰਲੇ ਉੱਪਰਲੇ ਸਟਾਫ ਨੇ ਕਰਨੀ ਹੈ ਨਾ ਜੀ।
ਬਿਲਕੁਲ ਬਿਲਕੁਲ।
ਤੇ ਜਾਂ ਸਾਡੇ ਕੁਝ ਕੁ ਇੱਥੇ ਜਿਵੇਂ ਕਹਿ ਦਈਏ ਦਾਅਵੇ ਕਰ ਲੈਂਦੇ ਵੀ ਸਾਡੇ ਡਾਕਟਰ ਪੂਰੇ ਆ। ਇਹ ਤਾਂ ਸਾਡੇ ਇੱਥੋਂ ਦੇ ਆ ਪ੍ਰਸ਼ਾਸਨ ਨੂੰ ਚਾਹੀਦਾ ਵੀ ਡਾਕਟਰ ਪੂਰੇ ਕੀਤੇ ਜਾਣ ਵੀ ਤਾਂ ਕਿ ਇਹੋ ਜਿਹੇ ਮਰੀਜ਼ਾਂ ਦੀ ਹਾਲਤ ਬਚ ਸਕੇ।
ਹੁਣ ਕੋਈ ਇੱਥੇ ਡਾਕਟਰ ਮੌਜੂਦ ਹੈ ਕਿ ਇਕੱਲਾ ਸਟਾਫ ਹੀ ਹੈ?
ਨਹੀਂ ਸਰ, ਫਿਲਹਾਲ ਇੱਥੇ ਕੋਈ ਨਹੀਂ ਗਾ। ਇਹ ਇਹ ਜਿਹੜਾ ਹਾਦਸਾ ਹੈ ਸੜਕ 'ਤੇ ਟੋਏ ਪਏ ਕਾਰਨ ਹੋਇਆ, ਜਿਹੜੇ ਸੀਵੇ ਵਾਲੇ ਆ।
ਹੁਣ ਇਕੱਲਾ ਇੱਥੇ ਸਟਾਫ ਮੌਜੂਦ ਹੈਗਾ?
ਇੱਥੇ ਇਕੱਲਾ ਸਟਾਫ ਮੌਜੂਦ ਹੈ ਜੀ।
ਕੀ ਅੱਗੇ ਮਤਲਬ ਕਿ ਰੈਫਰ ਕੀਤਾ ਜਾ ਰਿਹਾ?
ਇਹ ਸਰ ਰੈਫਰ ਹੀ ਹੈ, ਪੇਸ਼ੈਂਟ ਦੀ ਹਾਲਤ ਬਹੁਤ ਸਿੱਕ ਆ।
ਬਿਲਕੁਲ, ਇਹਨਾਂ ਦਾ ਇਹੀ ਕਹਿਣਾ ਕਿ ਮਤਲਬ ਕਿ ਜਿਹੜਾ ਹੈਗਾ ਅ, ਹਾਲਤ ਜਿਹੜੀ ਹੈਗੀ ਨਾਜ਼ੁਕ ਹੈਗੀ, ਇਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਜਾ ਰਿਹਾ ਹੈਗਾ। ਆਓ ਆਪਾਂ ਘਰ ਦੇ ਵੀ ਇਹਨਾਂ ਦੇ ਜਿਹੜੇ ਹੈਗੇ ਆਪਾਂ ਗੱਲਬਾਤ ਕਰਦੇ ਹਾਂ ਕਿ ਅ, ਬਾਪੂ ਜੀ, ਕੀ ਘਟਨਾ ਵਾਪਰੀ ਹੈਗੀ?
ਇਹ ਇਹ ਜੀ ਹੋ- ਹੋਆ ਸੀਗਾ ਉੱਥੇ ਬਹੁਤ ਤਕੜਾ, ਸਰਕਾਰਾਂ ਕੋਈ ਧਿਆਨ ਨਹੀਂ ਦਿੰਦੀਆਂ ਗੀਆਂ। ਉੱਥੇ ਚਾਣਚੱਕ ਮਤਲਬ ਹੋਆ ਆ ਗਿਆ ਤੇ ਹੋਏ ਦੇ ਵਿੱਚ ਜ- ਜਦੋਂ ਇਸ ਤਰ੍ਹਾਂ ਮੋਟਰਸਾਈਕਲ ਵੱਜਿਆ ਤੇ ਉਹ ਮਾਤਾ ਭੜਕ ਗਈ ਤੇ ਮਾਤਾ ਦੇ ਇਸ ਤਰ੍ਹਾਂ ਕਰਕੇ ਸੱਟ ਲੱਗ ਗਈ। ਇੱਥੇ ਵੇਖੇ ਕੋਈ ਡਾਕਟਰ ਨਹੀਂ ਗਾ ਜੀ, ਅਸੀਂ ਮਾਤਾ ਸਾਡੀ ਪਈ ਹੈ ਤੇ ਇਹ ਇਸ ਖਾਤਰ ਕਰਕੇ ਜਣ ਦਾ ਵੀ ਸਾਡੇ ਕੋਈ ਵੱਸ ਨਹੀਂ ਰਹੀ ਗੱਲ, ਤੇ ਇਸ ਅਸੀਂ ਚਾਹੁੰਦੇ ਵੀ ਛੇਤੀ ਤੋਂ ਸਾਡੀ ਮਾਤਾ ਦੇ ਕੋਈ ਸਹਾਇਤਾ ਕਰਕੇ ਤੇ ਇਲਾਜ ਹੋ ਜਾਏ ਜੀ।
ਹੂੰ ਬਿਲਕੁਲ, ਅ, ਕਿੱਥੇ ਇਹ ਹਾਦਸਾ ਵਾਪਰਿਆਗਾ?
ਇਹ ਜੀ ਅ, ਜ- ਜੈਤੋ ਤੋਂ ਲੰਘ ਕੇ ਅਜੇ ਤੇ ਬਠਿੰਡਾ ਰੋਡ ਸੀਗਾ ਜੀ, ਤੇ ਜੈਤੋ ਤੋਂ ਅੱਗੇ ਤੋਂ ਥੋੜਾ ਜਿਹਾ ਜਾ ਰਹੇ ਸੀ ਕਿਲੋਮੀਟਰ, ਤੇ ਉੱਥੇ ਜਾਣ ਦਾ ਬਹੁਤ ਵੱਡੀ ਉਖਲੀ ਹੈ ਤੇ ਉਹਦੇ ਵਿੱਚ ਜਨ ਦਾ ਵੱਜਣ ਕਾਰਨ ਕਰਕੇ ਮਾਤਾ ਜੀ ਜਨ ਦਾ ਭੜਕ ਗਏ।
ਹਾਂ, ਕੋਈ ਜਦੋਂ ਸਰਕਾਰੀ ਹਸਪਤਾਲ 'ਚ ਲੈ ਕੇ ਆਏ ਹੋ, ਕੋਈ ਡਾਕਟਰ ਮੌਜੂਦ ਸੀ ਇੱਥੇ ਕੋਈ?
ਨਹੀਂ ਜੀ ਨਹੀਂ, ਕੋਈ ਨਹੀਂ ਸੀਗਾ, ਸਟਾਫ ਸੀਗਾ ਜੀ।
ਇਕੱਲਾ ਸਟਾਫ ਸੀਗਾ। ਹੁਣ ਕੀ ਕਹਿ ਰਹੇ ਸਟਾਫ ਵੀ ਫਰੀਦਕੋਟ ਲੈ ਜਾਓ ਜਾਂ ਕਿਸ ਤਰ੍ਹਾਂ?
ਹਾਂ ਜੀ, ਹੁਣ ਹੁਣ ਜੋ ਹੁਕਮ ਹੋਊਗਾ ਜੀ, ਜੋ ਸ- ਸ- ਮਤਲਬ ਸਟਾਫ ਕਹੂਗਾ ਜੀ, ਉਸ ਤਰ੍ਹਾਂ ਕਰ ਲਾਂਗੇ ਜੀ।
ਬਿਲਕੁਲ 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 ਜੀ, ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਮਤਲਬ ਕਿ ਜਦੋਂ ਅਸੀਂ ਆਏ ਇੱਥੇ ਇਕੱਲਾ ਸਟਾਫ ਮੌਜੂਦ ਸੀ ਤੇ ਕੋਈ ਡਾਕਟਰ ਜਿਹੜਾ ਹੈਗਾ ਮੌਜੂਦ ਨਹੀਂ ਸੀ।
ਮਾਤਾ ਦੀ ਸੱਟ ਬਹੁਤ ਤਕੜੀ ਹੈ ਜੀ।
ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਸਿਵਲ ਹਸਪਤਾਲ ਦੇ ਸਿਵਲ ਹਸਪਤਾਲ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਿਹੜਾ ਹੈਗਾ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹੈ, ਪਰ ਦੂਜੇ ਪਾਸੇ ਜਿਹੜੀ ਹੈਗੀ ਡਾਕਟਰਾਂ ਦੀ ਘਾਟ ਨੂੰ ਲੈ ਕੇ ਜਿਹੜੇ ਹੈਗੇ ਲੋਕਾਂ ਨੂੰ ਆਮ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ ਕਿ ਲੋਕਾਂ ਦਾ ਇਹ ਕਹਿਣਾ ਕਿ ਮਤਲਬ ਕਿ ਜਿਹੜਾ ਹੈਗਾ ਮਰੀਜ਼ਾਂ ਦਾ ਦੋ ਵਜੇ ਤੋਂ ਬਾਅਦ ਜਿਹੜਾ ਹੈਗਾ ਕੋਈ ਇੱਥੇ ਡਾਕਟਰ ਜਿਹੜੀ ਹੈਗਾ ਨਹੀਂ ਮਿਲਦਾਗਾ। ਸਾਨੂੰ ਐਮਰਜੈਂਸੀ ਸੇਵਾਵਾਂ ਦੇ ਵਿੱਚ ਦਿੱਕਤ ਆ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਇਕੱਲਾ ਇੱਥੇ ਸਟਾਫ ਹੈਗਾ, ਦਿਖਾਇਆ ਜਾਵੇ ਇਕੱਲਾ ਇੱਥੇ ਸਟਾਫ ਹੈ, ਇਸ ਤੋਂ ਇਲਾਵਾ ਕੋਈ ਡਾਕਟਰ ਜਿਹੜਾ ਹੈਗਾ ਮੌਜੂਦ ਨਹੀਂ ਹੈਗਾ। ਸਰਕਾਰ ਨੂੰ ਮਤਲਬ ਕਿ ਜਿਹੜਾ ਹੈਗਾ ਚਾਹੀਦਾ ਹੈਗਾ ਵੀ ਸਿਵਲ ਹਸਪਤਾਲ ਜੈਤੋ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਜਿਹੜਾ ਹੈਗਾ ਪੂਰਾ ਕੀਤਾ ਜਾਵੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਅ, ਸਿਵਲ ਹਸਪਤਾਲ ਜੈਤੋ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਕਦੋਂ ਤੱਕ ਪੂਰਾ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮਾ ਦੇ ਨਾਲ Vipan Goyal, fast news channel, Jaito.